ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਖਰਕਾਰ ਚੱਲ ਰਹੀ ਚਰਚਾ ਦੀ ਸੱਚਾਈ ਕੀ ਹੈ। ਕੀ ਸੁਨੀਲ ਜਾਖੜ ਨੇ ਆਪਣੀ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦਿੱਤਾ ਹੈ? ਇਹ ਸੱਚ ਹੈ ਜਾਂ ਅਫਵਾਹ ਹੈ? ਇਸ ਦੇ ਬਾਰੇ ਕੁਝ ਜਾਣਕਾਰੀ ਤੱਥਾਂ ਦੇ ਆਧਾਰ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਇਸ ਦੀ ਗੱਲ ਇਸ ਕਰਕੇ ਉੱਠੀ ਕਿਉਂਕਿ ਸੁਨੀਲ ਜਾਖੜ ਬਤੌਰ ਪਾਰਟੀ ਪ੍ਰਧਾਨ ਪਹਿਲਾਂ ਆਪਣੇ ਪਰਿਵਾਰਕ ਤੇ ਨਿੱਜੀ ਰੁਝੇਵਿਆਂ ਕਰਕੇ ਸਿਆਸੀ ਗਤੀਵਿਧੀਆਂ ਤੋਂ ਕਾਫੀ ਲੰਮਾ ਸਮਾਂ ਦੂਰ ਰਹੇ, ਉਹਨਾਂ ਨੂੰ ਵਿਦੇਸ਼ ਵੀ ਜਾਣਾ ਪਿਆ। ਉਸ ਤੋਂ ਬਾਅਦ ਜਦੋਂ ਪਰਤੇ ਵੀ ਤਾਂ ਬੀਤੇ ਦਿਨ ਜਦੋਂ ਉਹਨਾਂ ਦੇ ਹੀ ਪਾਰਟੀ ਦੇ ਢਾਂਚੇ ਦੀ ਪਾਰਟੀ ਦੀ ਬੈਠਕ ਸੀ ਤੇ ਉਸ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਆ ਜਿਹੜੀ ਉਹ ਨਹੀਂ ਹੁੰਦੀ, ਉਹਨਾਂ ਦੀ ਗੈਰ ਹਾਜ਼ਰੀ ਕਈਆਂ ਨੂੰ ਰੜਕੀ ਵੀ। ਤੇ ਜਦੋਂ ਪਤਾ ਲੱਗਦਾ ਹੈ ਮੀਡੀਆ ਰਿਪੋਰਟਾਂ ਦੇ ਮੁਤਾਬਕ ਕਿ ਕਦੋਂ ਉਹਨਾਂ ਨਾਲ ਸੰਪਰਕ ਹੁੰਦਾ ਹੈ ਭਾਜਪਾ ਦੇ ਹੀ ਲੀਡਰਸ਼ਿਪ ਦੇ ਵੱਲੋਂ, ਤੇ ਉਹਨਾਂ ਨੇ ਕਿਹਾ ਕਿ ਉਹ ਉਸ ਮੀਟਿੰਗ ਵਿੱਚ ਸ਼ਾਮਲ ਨਹੀਂ ਹੋ ਰਹੇ। ਹੁਣ ਉਸ ਦੀ ਉਹਨਾਂ ਨੇ ਵਜ੍ਹਾ ਕੀ ਦੱਸੀ ਹੈ ਕਿ ਨਹੀਂ ਦੱਸੀ, ਹਾਲਾਂ ਤੱਕ ਤੱਕ ਖੁਦ ਜਿਹੜੇ ਨੇ BJP ਪ੍ਰਧਾਨ ਸੁਨੀਲ ਜਾਖੜ, ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਇਸ ਦੇ ਉੱਤੇ ਟੀਕਾ ਟਿੱਪਣੀ ਨਹੀਂ ਕੀਤੀ ਗਈ ਮੀਡੀਆ ਦੇ ਵਿੱਚ ਕਿ ਉਹਨਾਂ ਨੇ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ। ਪਰ ਗੱਲ ਆਈ ਹੈ ਦੋ ਹਵਾਲਿਆਂ ਤੋਂ। ਪਹਿਲਾਂ ਹੀ ਇੱਕ ਧੜਾ ਨਾ ਖੁਸ਼ ਹੈ ਔਰ ਸੁਨੀਲ ਜਾਖੜ ਵੀ ਇੱਕ ਧੜੇ ਤੋਂ ਕੋਈ ਬਹੁਤੇ ਸੰਤੁਸ਼ਟ ਨਹੀਂ, ਕਿਉਂਕਿ ਜਿਹੜੇ ਟਕਸਾਲੀ ਭਾਜਪਾਈ ਨੇ ਉਹਨਾਂ ਨੂੰ ਬਹੁਤਿਆਂ ਨੂੰ ਉਹਨਾਂ ਦੇ ਵਿੱਚੋਂ ਇਸ ਗੱਲ ਦਾ ਦਰਦ ਹੈ ਕਿ ਜਿਹੜੇ ਕਾਂਗਰਸ ਤੋਂ ਬਗਾਨੇ ਆਏ ਉਹਨਾਂ ਨੂੰ ਤੇ ਮੋਹਰੇ ਲਾ ਦਿੱਤਾ ਸਾਡੇ ਔਰ ਅਸੀਂ ਉਹਨਾਂ ਦੇ ਪਿੱਛੇ ਪਿੱਛੇ। ਕਈਆਂ ਨੂੰ ਇਸ ਗੱਲ ਦੀ ਰੜਕ ਹੈ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਰਟੀ ਦੇ ਹੀ ਇੱਕ ਵੱਡੇ ਚਿਹਰੇ ਨੇ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ jp nadda, ਇਹ ਤਿੰਨਾਂ ਦੀ ਜੋੜੀ ਜਦੋਂ ਸੁਨੀਲ ਜਾਖੜ ਦੇ ਪਿੱਠ ਦੇ ਉੱਤੇ ਹੱਥ ਰੱਖ ਰਹੀ ਹੈ ਤੇ ਇਸ ਕਰਕੇ ਇੱਥੇ ਵਾਲੀ ਲੀਡਰਸ਼ਿਪ ਚਾਹੇ ਜਿੰਨੀ ਮਰਜ਼ੀ ਕੁਰਲਾਈ ਉਹਨਾਂ ਦੀ ਨਹੀਂ ਚੱਲੀ ਤੇ ਸੁਨੀਲ ਜਾਖੜ ਪ੍ਰਧਾਨ ਬਣੇ। ਉਹਨਾਂ ਨੇ ਹਾਲਾਂਕਿ ਚੌਦਾਂ ਕੁ ਮਈ ਵੀਹ ਸੌ ਬਾਈ ਨੂੰ ਅਸਤੀਫਾ ਦਿੱਤਾ ਤੇ ਪੰਜ ਦਿਨ ਦਾ ਵਿੱਚੋਂ ਗੈਪ ਪਿਆ ਤੇ ਉੱਨੀ ਮਈ ਨੂੰ ਉਹਨਾਂ ਨੇ ਹੈੱਡਕੁਆਰਟਰ ਤੇ ਜਾ ਕੇ ਭਾਜਪਾ ਜੁਆਇਨ ਕੀਤੀ, ਉੱਨੀ ਮਈ ਵੀਹ ਸੌ ਬਾਈ। ਉਸ ਤੋਂ ਬਾਅਦ ਭਾਜਪਾ ਦੀ ਜਿਹੜੀ ਕਮਾਂਡ ਹੈ ਪੰਜਾਬ ਦੀ, ਉਹ ਸੁਨੀਲ ਜਾਖੜ ਦੇ ਹੱਥ ਆ ਜਾਂਦੀ ਹੈ। ਜਦੋਂ ਕਾਂਗਰਸ ਵਿੱਚ ਸੀ ਉਦੋਂ ਵੀ ਉਹਨਾਂ ਦੇ ਅਸਤੀਫੇ ਚਰਚਾ ਦਾ ਵਿਸ਼ਾ ਰਹਿੰਦੇ ਸੀ, ਹੁਣ ਭਾਜਪਾ ਵਿੱਚ ਨੇ ਤੇ ਹੁਣ ਵੀ ਉਹਨਾਂ ਦਾ ਅਸਤੀਫਾ ਚਰਚਾ 'ਚ ਆ ਗਿਆ। ਹੁਣ ਗੱਲ ਕਰਦੇ ਹਾਂ ਕਿ ਇੱਕ ਪਾਸੇ ਜਿਹੜੀ ਉਹਨਾਂ ਦੀ ਗੈਰ ਹਾਜ਼ਰੀ ਰੜਕੀ ਇੱਕ ਮੀਟਿੰਗ ਦੇ ਵਿੱਚ, ਜਿੱਥੋਂ ਬਾਅਦ ਗੱਲਾਂ ਸ਼ੁਰੂ ਹੋ ਗਈਆਂ ਕਿ ਕੀ ਆਪਣੀ ਜ਼ਿੰਮੇਵਾਰੀ ਤੋਂ ਉਹਨਾਂ ਨੇ ਮੂੰਹ ਮੋੜ ਲਿਆ ਜਾਂ ਫਿਰ ਕਈ ਲੀਡਰਾਂ ਤੋਂ ਉਹ ਵੀ ਸੰਤੁਸ਼ਟ ਨਹੀਂ, ਇਸੇ ਕਰਕੇ ਉਹ ਇਸ ਅਜਿਹੇ ਮਾਹੌਲ ਵਿੱਚ ਕੰਮ ਨਹੀਂ ਕਰ ਸਕਦੇ, ਕੀ ਅਸਤੀਫਾ ਦੇ ਦਿੱਤਾ। ਇਸ ਗੱਲ ਦੀ ਚਰਚਾ ਚੱਲਦਿਆਂ ਚੱਲਦਿਆਂ ਇਹ ਵੀ ਪਤਾ ਲੱਗਦਾ ਕੁਝ ਪਾਰਟੀ ਦੇ ਲੀਡਰ ਜਿਹੜੇ ਨੇ, ਸਾਡੀ ਵੀ ਗੱਲ ਹੋਈ ਜਿਹੜੇ ਦੋ ਤੋਂ ਤਿੰਨ ਭਾਜਪਾ ਦੇ ਲੀਡਰਾਂ ਨਾਲ, ਜਿਸ ਦੇ ਵਿੱਚੋਂ ਇੱਕ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ। ਉਹਨਾਂ ਵਿੱਚੋਂ ਕਈਆਂ ਦਾ ਇਹ ਕਹਿਣਾ ਹੈ ਕਿ ਇਸ ਮਸਲੇ ਦੇ ਵਿੱਚ ਅਸਤੀਫਾ ਤਾਂ ਦਿੱਤਾ ਗਿਆ ਪਰ ਭਾਜਪਾ ਦੀ ਹਾਈ ਕਮਾਂਡ ਨੇ ਮਨਜ਼ੂਰ ਨਹੀਂ ਕੀਤਾ। ਉਹ ਸੁਨੀਲ ਜਾਖੜ ਨੂੰ ਚਾਹੁੰਦੇ ਨੇ ਕਿ ਉਹ ਲੱਗੇ ਰਹਿਣ, ਕਿਉਂਕਿ ਪੰਚਾਇਤੀ ਚੋਣਾਂ ਵੀ ਇਸੇ ਮਹੀਨੇ ਅੱਗੇ ਹੋਣ ਜਾ ਰਹੀਆਂ ਨੇ। ਹਾਲੇ ਨਾਮਜ਼ਦਗੀ ਪੱਤਰ ਪੰਚਾਇਤੀ ਚੋਣਾਂ ਦੇ ਅੱਜ ਭਰੇ ਜਾਣੇ ਨੇ ਤੇ ਜੇ ਭਾਜਪਾ ਦਾ ਜਿਹੜਾ ਸੈਨਾਪਤੀ ਹੈ ਉਹੀ ਮੈਦਾਨ 'ਚ ਨਹੀਂ ਹੋਏਗਾ ਕੋਈ, ਤਾਂ ਫਿਰ ਕਿਵੇਂ ਗੱਲ ਬਣੇਗੀ? ਕਿਉਂਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੋਟ ਬੈਂਕ ਲੋਕ ਸਭਾ ਦੀਆਂ ਚੋਣਾਂ ਵਿੱਚ ਭਾਜਪਾ ਦਾ ਕਾਫੀ ਵੱਧ ਗਿਆ ਸੀ ਔਰ ਇਕਲੌਤੇ ਪਾਰਟੀ ਨੇ ਆਪਣੇ ਬਲਬੂਤੇ ਤੇ ਚੋਣ ਲੜੀ ਸੀ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨਾਲ ਮਿਲ ਕੇ ਲੜੀ ਜਾਂਦੀ ਸੀ, ਉਦੋਂ ਗੱਲਾਂ ਹੋਰ ਸੀ, ਹੁਣ ਗੱਲਾਂ ਹੋਰ ਨੇ। ਇਸੇ ਕਰਕੇ ਕਹਿੰਦੇ ਕਿ ਅਸਤੀਫਾ ਮਨਜ਼ੂਰ ਨਹੀਂ ਹੋਇਆ ਪਰ ਦਿੱਤਾ ਗਿਆ। ਦੂਜੇ ਪਾਸੇ ਸੁਨੀਲ ਜਾਖੜ ਹਾਲੇ ਖੁਦ ਬੋਲਣ ਨੂੰ ਤਿਆਰ ਨਹੀਂ। ਫਿਰ ਗੱਲ ਆਉਂਦੀ ਹੈ ਇੱਕ ਹੋਰ ਲੀਡਰ ਦੀ, ਜਿਸ ਦੇ ਵਿੱਚ ਭਾਜਪਾ ਦੇ ਜਿਹੜੇ ਜਨਰਲ ਸੈਕਟਰੀ ਨੇ anil sarin, ਉਹਨਾਂ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਵੀ ਇਹ ਆਖਿਆ ਕਿ ਅਸਤੀਫੇ ਦੀ ਕੋਈ ਗੱਲ ਹੀ ਨਹੀਂ ਹੈ, ਟੋਟਲੀ ਝੂਠ ਹੈ, ਇਹ ਟੋਟਲੀ ਅਫਵਾਹ ਹੈ। ਉਹਨਾਂ ਦੇ ਸ਼ਬਦ ਸੀ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। anil sarin party ਦੇ ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਨੇ ਇਹ ਸ਼ਬਦ ਨੇ, ਕਹਿੰਦੇ ਕਿ ਸੁਨੀਲ ਜਾਖੜ ਦੇ ਅਸਤੀਫੇ ਵਾਲੀ ਗੱਲ ਆ ਜਿਹੜੀ ਅਫਵਾਹ ਹੈ, ਝੂਠੀ ਹੈ, ਇਸ ਵਿੱਚ ਕੋਈ ਸੱਚਾਈ ਨਹੀਂ ਹੈ। ਤੇ ਉਹ ਕਹਿੰਦੇ ਪੂਰੀ ਸਥਿਤੀ ਆ ਜਿਹੜੀ ਥੋੜੇ ਸਮੇਂ ਦੇ ਵਿੱਚ ਹੋਰ ਅਸੀਂ ਕਲੀਅਰ ਕਰ ਦਿਆਂਗੇ। ਹਾਲਾਂਕਿ ਇੱਕ ਗੱਲ ਇਹ ਵੀ ਮੰਨੀ ਜਾ ਰਹੀ ਹੈ, ਚਰਚਾ ਹੈ ਕਿ ਸੁਨੀਲ ਜਾਖੜ ਦੇ ਇੱਕ ਪਾਸੇ ਤਾਂ ਲੀਡਰਸ਼ਿਪ, ਖਾਸ ਕਰਕੇ anil sarin general secretary ਨੇ ਜਿਹੜੇ, ਉਹਨਾਂ ਦਾ ਬਿਆਨ ਮੰਨਿਆ ਜਾਵੇ ਤਾਂ ਅਸਤੀਫਾ ਦਿੱਤਾ ਹੀ ਨਹੀਂ ਗਿਆ, ਤੇ ਜੇ ਦੂਜੇ ਭਾਜਪੇ ਭਾਜਪਾ ਦੇ ਲੀਡਰਾਂ ਦੀ ਗੱਲ ਮੰਨੀ ਜਾਵੇ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਅਸਤੀਫਾ ਤਾਂ ਦਿੱਤਾ ਗਿਆ ਪਰ ਹਾਈ ਕਮਾਂਡ ਨੇ ਹਾਲੇ ਮਨਜ਼ੂਰ ਨਹੀਂ ਕੀਤਾ। ਤੇ ਸੁਨੀਲ ਜਾਖੜ ਖੁਦ ਬੋਲਣ ਨੂੰ ਇਸ ਮਸਲੇ ਤੇ ਤਿਆਰ ਨਹੀਂ ਹਾਲੇ ਤੱਕ। ਜਦੋਂ ਤੱਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਉਦੋਂ ਤੱਕ ਉਹਨਾਂ ਦਾ ਨਾ ਕੋਈ ਐਕਸ ਤੇ ਪੋਸਟ ਦੇਖੀ ਗਈ ਹੈ, ਨਾ ਫੇਸਬੁੱਕ ਤੇ, ਨਾ ਹੀ ਕਿਸੇ ਮੀਡੀਆ ਅਦਾਰੇ ਦੇ ਕੋਲ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਪਰ ਇਹ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਲੰਮੀ ਸਮੇਂ ਦੀ ਜਿਹੜੀ ਗੈਰ ਹਾਜ਼ਰੀ ਜਾਂ ਉਵੇਂ ਦੀ ਸਰਗਰਮੀ ਨਹੀਂ ਜਿਵੇਂ ਉਹ ਦਿਖਾਉਂਦੇ ਨੇ ਸਿਆਸਤ ਦੇ ਅੰਦਰ, ਉਸ ਨੂੰ ਲੈ ਕੇ ਮੰਨਿਆ ਜਾ ਰਿਹਾ ਕਿ ਅਸਤੀਫਾ ਹੋ ਸਕਦਾ ਇਹ ਗੱਲ ਸੱਚੀ ਹੋਵੇ, ਅੰਦਾਜ਼ੇ ਲਾਏ ਜਾ ਰਹੇ ਨੇ। ਔਰ ਇਸ ਮਾਮਲੇ ਦੇ ਵਿੱਚ ਦੂਜੀ ਗੱਲ ਇਸ ਕਰਕੇ ਕਾਰਨ ਮੰਨਿਆ ਜਾ ਰਿਹਾ ਕਿ ਅਸਤੀਫਾ ਦਿੱਤਾ ਗਿਆ ਹੋ ਸਕਦਾ, ਕਿਉਂਕਿ ਜਿਹੜੇ ਰਵਨੀਤ ਬਿੱਟੂ ਨੇ ਉਹਨਾਂ ਦੀ ਇੱਕ ਆਡੀਓ ਵੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਸਿਮਰਜੀਤ ਬੈਂਸ ਜਿਹੜੇ ਕਿ ਕਾਂਗਰਸ ਜੁਆਇਨ ਕਰ ਜਾਂਦੇ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ ਵਿੱਚ ਖੜ ਜਾਂਦੇ ਨੇ, ਉਹਨਾਂ ਨੇ ਇੱਕ ਆਡੀਓ ਜਿਹੜੀ ਆ ਲੀਕ ਕਰ ਦਿੱਤੀ, ਜਿਹੜੀ ਉਹਨਾਂ ਦੀ ਆਪਸ 'ਚ ਗੱਲਬਾਤ ਹੋ ਰਹੀ ਹੈ, ਜਿਸ ਦੇ ਵਿੱਚ ਇਹ ਹੋ ਰਹੀ ਹੈ ਕਿ ਕਿਵੇਂ ਤੁਸੀਂ ਕਿੱਥੇ ਆ ਜਾਓ, ਕਿਵੇਂ ਆ ਜਾਓ, ਭਾਜਪਾ ਵਿੱਚ ਕੀ ਹਾਲ ਹੈ, ਕਾਂਗਰਸ 'ਚ ਹਾਲ ਕੀ ਹੁੰਦਾ ਸੀ। ਤਾਂ ਉਹ ਵਿਵਾਦਤ ਜੇ ਬੋਲ ਸੀ, ਜਿਸ ਦੇ ਵਿੱਚ ਅਦਬ ਦੇ ਨਾਲ, ਸਤਿਕਾਰ ਦੇ ਨਾਲ ਨਾ ਤਾਂ ਪ੍ਰਧਾਨ ਸੁਨੀਲ ਜਾਖੜ ਦਾ ਨਾਮ ਲਿਆ ਗਿਆ ਰਵਨੀਤ ਬਿੱਟੂ ਵੱਲੋਂ ਉਸ ਆਡੀਓ ਦੇ ਵਿੱਚ, ਉਸ ਕਥਿਤ ਆਡੀਓ ਵਿੱਚ, ਔਰ ਨਾ ਹੀ ਭਾਜਪਾ ਦੇ ਕਿਸੇ ਹੋਰ ਲੀਡਰ ਨੂੰ ਉਨੀ ਤਵੱਜੋ ਦਿੱਤੀ ਗਈ। ਉਹ ਕਹਿੰਦੇ ਕਿ ਕਾਂਗਰਸ ਦਾ ਜਿਹੋ ਜਿਹਾ ਹਾਲ ਹੈ ਹਰੇਕ ਪਾਰਟੀ ਦਾ ਉਵੇਂ ਦਾ, ਇਸ ਤਰ੍ਹਾਂ ਦੀ ਉਹਨਾਂ ਦੀ ਸ਼ਬਦਾਵਲੀ ਸੀ। ਉਹ ਆਡੀਓ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਸੁਣੀ ਹੋਵੇਗੀ। ਹਾਲਾਂਕਿ ਰਵਨੀਤ ਸਿੰਘ ਬਿੱਟੂ ਨੇ ਉਸ ਸਾਰੇ ਮਸਲੇ ਨੂੰ ਬਦਨਾਮ ਕਰਨ ਦਾ ਮਸਲਾ ਦੱਸਿਆ, ਇਹ ਕਿਹਾ ਕਿ ਇਹ ਸਾਰੀਆਂ ਜਿਹੜੀਆਂ ਵਿਉਂਤਾਂ ਘੜੀਆਂ ਜਾ ਰਹੀਆਂ ਨੇ ਸਿਰਫ ਤੇ ਸਿਰਫ ਉਹਨਾਂ ਨੂੰ ਸਿਆਸੀ ਤੌਰ ਤੇ ਢਾਹ ਲਾਉਣ ਦੇ ਲਈ। ਉਹਨਾਂ ਨੇ ਉਸ ਦੇ ਉੱਤੇ ਸਪਸ਼ਟੀਕਰਨ ਵੀ ਆਪਣਾ ਦਿੱਤਾ ਸੀ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਪਰ ਉੱਥੇ ਸ਼ਬਦਾਂ ਦਾ ਜੇਕਰ ਧਿਆਨ ਦਿੱਤਾ ਜਾਵੇ ਤਾਂ ਉੱਥੇ ਪਤਾ ਲੱਗਿਆ ਕਿ ਸੁਨੀਲ ਜਾਖੜ ਦੇ ਲਈ ਵੀ ਕੋਈ ਅਦਬ ਸਤਿਕਾਰ ਨਹੀਂ ਦਿਖਾ ਰਹੇ ਰਵਨੀਤ ਬਿੱਟੂ। ਤਾਂ ਇੱਕ ਕਾਰਨ ਇਹ ਵੀ ਮੰਨਿਆ ਜਾ ਸਕਦਾ ਹੈ ਕਿ ਰਵਨੀਤ ਬਿੱਟੂ ਦੀ ਤੋਂ ਵੀ ਉਹਨਾਂ ਦੀ ਜਿਹੜੀ ਨਿਰਾਸ਼ਾ ਹੋਵੇ, ਨਾਰਾਜ਼ਗੀ ਹੋਵੇ, ਕਿਉਂਕਿ ਰਵਨੀਤ ਬਿੱਟੂ ਦੇ ਹਾਰਨ ਦੇ ਬਾਵਜੂਦ ਉਹਨਾਂ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾ ਦਿੱਤਾ ਗਿਆ। ਤੇ ਸੁਨੀਲ ਜਾਖੜ ਦਾ ਇੱਕ ਕਾਰਨ ਇਹ ਵੀ ਮੰਨਿਆ ਜਾ ਰਿਹਾ ਕਿ ਕਈ ਐਸੇ ਹੋਰ ਲੀਡਰ ਹੋ ਸਕਦੇ ਨੇ ਜਿਨ੍ਹਾਂ ਦੇ ਕਰਕੇ ਉਹ ਕੰਮ ਨਹੀਂ ਕਰਨ ਦੇ ਵਿੱਚ ਆਪਣੇ ਆਪ ਨੂੰ ਸਹਿਜ ਮਹਿਸੂਸ ਕਰ ਰਹੇ, ਕਿਉਂਕਿ ਜਦੋਂ ਤੱਕ ਖੁਦ ਕੋਈ ਵੀ ਅਹੁਦੇ ਦੇ ਉੱਤੇ ਬਿਰਾਜਮਾਨ ਹੋਵੇ, ਸਹਿਜ ਨਹੀਂ ਹੈ, ਤਾਂ ਉਸ ਦਾ ਕੰਮ ਦੇ ਉੱਤੇ ਧਿਆਨ ਕੇਂਦਰਿਤ ਕਿਵੇਂ ਹੋ ਸਕਦਾ ਹੈ? ਹੁਣ ਸੁਨੀਲ ਜਾਖੜ ਦੇ ਅਸਤੀਫੇ ਦੀ ਗੱਲ ਦੇ ਵਿੱਚ ਦੋ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਹੁਣ ਤੱਕ। ਜਿੰਨੀ ਕੁ ਅਸੀਂ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ, ਉਸ ਦੇ ਵਿੱਚ ਇੱਕ ਗੱਲ ਇਹ ਆਈ ਕਿ ਸੁਨੀਲ ਜਾਖੜ ਖੁਦ ਕਿਸੇ ਤਰ੍ਹਾਂ ਦੀ ਟਿੱਪਣੀ ਕਰਨ ਨੂੰ ਤਿਆਰ ਨਹੀਂ ਹਾਲੇ ਤੱਕ ਤੇ ਨਾ ਹੀ ਉਹਨਾਂ ਨੇ ਕੀਤੀ ਹੈ। ਤੇ ਭਾਜਪਾ ਦਾ ਇੱਕ ਧੜਾ ਜਿਹੜਾ ਕਿ ਹੋ ਸਕਦਾ ਚਾਹੁੰਦਾ ਵੀ ਹੋਵੇ ਕਿ ਸੁਨੀਲ ਜਾਖੜ ਅਸਤੀਫਾ ਦੇਣ ਤੇ ਕਿਸੇ ਹੋਰ ਨੂੰ ਸਾਡੇ ਵਿੱਚੋਂ ਵਾਰੀ ਜਿਹੜੀ ਆ ਲਗਾ ਦਿੱਤੀ ਜਾਵੇ, ਨੰਬਰ ਲਾ ਦਿੱਤਾ ਜਾਵੇ, ਤਾਂ ਉਹਨਾਂ ਦੇ ਵਿੱਚੋਂ ਬਹੁਤੇ ਧੜੇ ਦਾ ਕਹਿਣਾ ਹੈ ਕਿ ਸੁਨੀਲ ਜਾਖੜ ਨੇ ਅਸਤੀਫਾ ਦਿੱਤਾ ਹੈ, ਹਾਈ ਕਮਾਂਡ ਨੇ ਜਿਹੜਾ ਮਨਜ਼ੂਰ ਨਹੀਂ ਕੀਤਾ। ਪਰ anil sarin ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਦਾ ਕਹਿਣਾ ਹੈ ਕਿ ਟੋਟਲੀ ਅਫਵਾਹ ਹੈ, ਝੂਠ ਹੈ। ਤੇ ਹੁਣ ਫਿਲਹਾਲ ਦੀ ਘੜੀ ਇਸ ਦੇ ਉੱਤੇ ਇਹ ਕਹਿਣਾ ਕਿ ਅਸਤੀਫਾ ਦੇ ਦਿੱਤਾ ਗਿਆ ਤੇ ਮਨਜ਼ੂਰ ਵੀ ਹੋ ਗਿਆ ਤੇ ਅਗਲੇ ਪ੍ਰਧਾਨ ਕੌਣ ਹੋਣਗੇ, ਇਸ ਦੇ ਉੱਤੇ ਚਰਚਾ ਕਰਨੀ ਹਾਲੇ ਨਹੀਂ ਬਣਦੀ, ਇਸ ਦੇ ਉੱਤੇ ਟਿੱਪਣੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਹਾਲੇ ਤੱਕ ਇਹੀ ਦੁਚਿੱਤੀ ਤੇ ਭੰਬਲ ਭੂਸਾ ਬਣਿਆ ਹੋਇਆ ਹੈ ਕਿ ਸੁਨੀਲ ਜਾਖੜ ਜਦੋਂ ਤੱਕ ਖੁੱਲ੍ਹ ਆਪਣੀ ਖੁਦ ਆਪਣੀ ਜ਼ੁਬਾਨ ਦੇ ਵਿੱਚੋਂ ਨਹੀਂ ਬੋਲਦੇ, ਕੋਈ ਟਵੀਟ ਦੇ ਜ਼ਰੀਏ, ਫੇਸਬੁੱਕ ਤੇ ਪੋਸਟ ਦੇ ਜ਼ਰੀਏ, ਐਕਸ ਪੋਸਟ ਦੇ ਜ਼ਰੀਏ ਕੋਈ ਕਿਸੇ ਤਰ੍ਹਾਂ ਦੀ ਕਮੈਂਟ ਜਾਂ ਟਿੱਪਣੀ ਨਹੀਂ ਕਰਦੇ, ਉਦੋਂ ਤੱਕ ਇਹ ਕਹਿਣਾ ਕਿ ਉਹਨਾਂ ਨੇ ਅਸਤੀਫਾ ਦਿੱਤਾ ਹੈ ਤਾਂ ਫਿਰ ਮਨਜ਼ੂਰ ਹੋਇਆ ਕਿ ਨਹੀਂ ਹੋਇਆ, ਜੇ ਨਹੀਂ ਦਿੱਤਾ ਕੀ ਇਹ ਝੂਠ ਹੈ, ਇਸ ਦੇ ਬਾਰੇ ਉਦੋਂ ਤੱਕ ਹੀ ਕਿਹਾ ਜਾ ਸਕਦਾ। ਪਰ ਜਦੋਂ ਖਬਰਾਂ ਛਪ ਜਾਣ, ਵੱਖ-ਵੱਖ ਮੀਡੀਆ ਅਦਾਰੇ ਇਸ ਦੇ ਉੱਤੇ ਚਰਚਾ ਕਰ ਰਹੇ ਹੋਣ ਤੇ ਉਦੋਂ ਤੱਕ ਜਿਸ ਸੰਬੰਧੀ ਗੱਲ ਹੋ ਰਹੀ ਹੋਵੇ ਤੇ ਉਹ ਨਾ ਬੋਲੇ, ਤੇ ਇਸ ਦਾ ਇੱਕ ਸੰਕੇਤ ਸਾਹਮਣੇ ਇਹੀ ਸਮਝਿਆ ਜਾਂਦਾ ਹੈ ਕਿ ਕੋਈ ਨਾ ਕੋਈ ਤਾਂ ਅੰਦਰ ਖਾਤੇ ਗੱਲ ਜ਼ਰੂਰ ਹੋਈ ਹੈ ਅਸਤੀਫੇ ਨੂੰ ਲੈ ਕੇ। ਜੇ ਇੰਨੀ ਵੱਡੀ ਗੱਲ ਹੋ ਜਾਵੇ ਤੇ ਨਾਲ ਦੇ ਨਾਲ ਕਿਸ ਬਿਆਨ ਆ ਜਾਂਦਾ ਹੁੰਦਾ ਜਿਸ ਬਾਰੇ ਖਬਰਾਂ ਛਪ ਰਹੀਆਂ ਹੋਣ ਕਿ ਇਹ ਗੱਲ ਸਰਾਸਰ ਝੂਠ ਹੈ। ਹਜੇ ਤਾਂ ਬਾਕੀ ਲੀਡਰ ਇਸ ਗੱਲ ਦੇ ਉੱਤੇ ਜਿਹੜੀਆਂ ਨੇ ਮੋਹਰ ਲਾ ਰਹੇ ਨੇ ਕਿ ਝੂਠ ਤੇ ਅਫਵਾਹ ਹੈ। ਖੁਦ ਸੁਨੀਲ ਜਾਖੜ ਜਦੋਂ ਤੱਕ ਨਹੀਂ ਬੋਲਦੇ ਉਦੋਂ ਤੱਕ ਨਹੀਂ ਕਿਹਾ ਜਾ ਸਕਦਾ ਕਿ ਉਹ ਖੁਦ ਬਤੌਰ ਪ੍ਰਧਾਨਗੀ ਭਾਜਪਾ ਦੇ ਵਿੱਚ ਰਹਿਣਾ ਚਾਹੁੰਦੇ ਨੇ ਜਾਂ ਫਿਰ ਉਹ ਹੋਰ ਕਿਸੇ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇਣ ਦੇ ਇੱਛੁਕ ਨੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਹੀ ਪਤਾ ਲੱਗਣ ਦੀ ਜਿਹੜੀ ਹੈ ਉਹ ਆਸ ਤੇ ਸੰਭਾਵਨਾ ਬਣੀ ਰਹੇਗੀ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।